ਮੁਕੇਸ਼ ਕੁਮਾਰ ਹੈ।
ਮੁਕੇਸ਼, ਕੀ ਪਰੇਸ਼ਾਨੀ ਆ ਰਹੀ?
ਮੈਂ ਸਰ ਆਟੋ ਚਲਾਉਣਾ ਜਦੋਂ ਸਮੇਂ ਬਾਹਰ, ਤੇ ਆਪਾਂ ਨਾ ਪਹਿਲੇ ਵੀਹ ਰੁਪਏ ਪਰਚੀ ਦਿੰਦੇ ਹੁੰਦੇ ਸੀ, ਜੋ ਕਿ ਜੈਨੂਅਨ ਸੀ। ਤੇ ਉਹਦੇ ਬਾਅਦ ਨਾ ਅਸੀਂ ਵੀਹ ਵੀਹ ਪਰਚੀ ਇਸ ਚੀਜ਼ ਲਈ ਦਿੰਦੇ ਹਾਂ, ਅੰਦਰ ਖੜੀ ਕਰ ਲਈ ਗੱਡੀ, ਅੰਦਰੋਂ ਸਵਾਰੀਆਂ ਢੋਂਦੇ ਤੇ ਬਾਹਰ ਜੇ ਆਟੋ ਲੱਗਦੇ ਆ ਜਾਮ ਲੱਗਦਾ। ਉਹ ਜਾਮ ਨੂੰ ਰੋਕਣ ਕਰਕੇ ਹੀ ਅੰਦਰ ਗੱਡੀ ਖਿਲਾਰਨ ਦੇ ਵੀਹ ਰੁਪਏ ਦਿੰਦੇ ਸੀ, ਜਿਹਦੇ ਵਿੱਚ ਕਿ ਇਹਨਾਂ ਨੇ ਪਹਿਲੇ ਚਾਰ ਪੰਜ ਦਿਨ ਪਹਿਲੇ ਸਾਡੇ ਕੋਲ ਚਾਲੀ ਰੁਪਏ ਮੰਗਣੇ ਸ਼ੁਰੂ ਕਰਤੇ। ਜੇ ਇਹਨਾਂ ਨਾਲ ਕੋਈ ਗੱਲਬਾਤ ਕੀਤੀ ਤੇ ਅੱਜ ਕਾਰ ਦੀ ਪਰਚੀ ਆ, ਨਾ ਕਿ ਆਟੋ ਦੀ ਆ, ਉਹ ਪਰਚੀ ਸਾਨੂੰ ਤੀਹ ਰੁਪਏ ਦੀ ਦੇ ਦਿੰਦੇ, ਸਾਡੇ ਕੋਲ ਤੀਹ ਰੁਪਏ ਲੈਣੇ ਸ਼ੁਰੂ ਕਰਤੇ। ਅਸੀਂ ਜੇ ਪਾਰਕੀਆਂ ਨੂੰ ਪੁੱਛਿਆ, ਉਹ ਕਹਿੰਦਾ ਕਿ ਤੁਸੀਂ ਮਾਲਕ ਨਾਲ ਗੱਲ ਕਰੋ। ਦੀਪਕ ਜੀ ਨੇ ਕੋਈ, ਉਹਨਾਂ ਨਾਲ ਮੈਂ ਫੋਨ ਦੇ ਉੱਤੇ ਕੰਟੈਕਟ ਕੀਤਾ ਹੈ। ਬੜੀ ਰਿਕੁਐਸਟ ਕੀਤੀ ਹੈ ਕਿ ਇਹ ਮਾੜੇ ਬੰਦੇ ਕਿੱਦਾਂ ਕਿੱਦਾਂ ਨਹੀਂ। ਉਹ ਕਹਿੰਦੇ ਕਿ ਨਹੀਂ, ਇਹ ਤੀਹ ਤੋਂ ਥੱਲੇ ਕੋਈ ਵੀ ਨਹੀਂ ਹੋ ਸਕਦਾ। ਜੇ ਤੀਹ ਤੋਂ ਥੱਲੇ ਕਰਨੀ ਹੈ ਤੇ ਪਰ ਫੇਰਾ ਤੇਰਾਂ ਰੁਪਏ ਲੱਗਣਗੇ, ਜਿਹੜੇ ਕਿ ਸਾਡੀ ਸਰਕਾਰੀ ਹੈ, ਇਸ ਤੋਂ ਉੱਤੇ ਕੁਛ ਨਹੀਂ ਹੋ ਸਕਦਾ। ਅਸੀਂ ਤਾਂ ਇਹੀ ਕਹਿੰਦੇ ਹਾਂ, ਗਰੀਬ ਬੰਦੇ ਆ, ਆਟੋ ਚਲਾਉਂਦੇ ਆ, ਇਹ ਸਾਨੂੰ ਵੀਹ ਵੀ ਅਸੀਂ ਦੇ ਨਹੀਂ ਸਕਦੇ ਪੈਸੇ, ਬੰਦੇ ਨਹੀਂ ਵੀਹ ਸਾਡੇ, ਅਸੀਂ ਸਿਰਫ ਗੱਡੀ ਖਿਲਾਰਨੇ ਆ। ਫਿਰ ਵੀ ਚਲੋ ਇਹਨਾਂ ਨੇ ਠੇਕਾ ਦਿੱਤਾ ਸੀ, ਵੀਹ ਰੁਪਏ ਪਹਿਲੇ ਦਿੰਦੇ ਸੀ, ਵੀਹ ਹੁਣ ਵੀ ਦੇ ਦਾਂਗੇ। ਜਾਂ ਤੇ ਸਾਡੀ ਸਵਾਰੀ ਵੀਹ ਦੀ ਤੀਹ ਹੋਈ ਹੈ ਨਾ, ਫਿਰ ਲੈ ਲੈਣ। ਸਵਾਰੀ ਉੱਥੇ ਵੀ ਉੱਥੇ ਦਸ ਰੁਪਏ ਵੀ ਹੈਗੀ ਗਾਂਧੀ ਚੌਂਕ ਦੀ ਸਵਾਰੀ ਦੇ ਰੇਟ ਉੱਥੇ ਦਾ ਉੱਥੇ ਹੀ ਹੈ, ਤੇ ਇਹਨਾਂ ਦੇ ਪਤਾ ਦਾ ਕੀ ਮਤਲਬ ਸਾਡੇ ਨਾਲ।
ਆਟੋ ਯੂਨੀਅਨ ਪ੍ਰਧਾਨ।
ਕੀ ਪਰੇਸ਼ਾਨੀ ਆ ਰਹੀ ਹੈ?
ਸਾਨੂੰ ਇਹ ਪਰੇਸ਼ਾਨੀ ਸਰ ਆ ਰਹੀ ਆ, ਜੇ ਬੱਸ ਸਟੈਂਡ ਪਹਿਲਾਂ ਵੀਹ ਰੁਪਏ ਪਰਚੀ ਸੀ ਤੇ ਇਹ ਵੀਹ ਰੁਪਏ ਪਰਚੀ ਠੀਕ ਆ। ਮਜ਼ਦੂਰ ਬੰਦੇ ਨੇ, ਉਹ ਚਾਲੀ ਰੁਪਏ ਪਰਚੀ ਦੇ ਸਕਦੇ, ਚਾਲੀ ਰੁਪਏ ਪਰਚੀ ਕਰ ਦਿੱਤੀ ਆ। ਅਸੀਂ ਤੇ ਇੱਕ ਘੰਟਾ ਅੱਧਾ ਘੰਟਾ ਖਿਲਾਰਨੀ, ਇੱਥੇ ਬਾਹਰ ਜਾਣਾ, ਸਵਾਰੀ ਲੈਣੀ ਹੁੰਦੀ ਆ। ਉਹ ਕੋਈ ਸਵਾਰੀ ਨਹੀਂ ਭਰਦੇ ਇੱਥੋਂ, ਉਹ ਕੋਈ ਚੱਕਰ ਨਹੀਂ। ਜੇ ਕੋਈ ਸਵਾਰੀ ਆ, ਕੋਈ ਗਾਂਧੀ ਚੌਂਕ ਬੱਸ ਦਸ ਰੁਪਏ ਸਵਾਰੀ ਆ, ਉਹ ਸਵਾਰੀ ਪਾਈ ਹੁੰਦੀ ਆ, ਉਹਨੂੰ ਅੰਦਰ ਲਾਹਣ ਜਾਂਦੇ ਆ, ਉਹਦੀ ਵੀਹ ਪਰਚੇ, ਉਹ ਸਵਾਰੀ ਪੈਸੇ ਖਰਚ ਦੀ ਤੇ ਆਪੇ ਸਿਆਣੇ ਆ। ਬਿਲਕੁਲ ਗਲਤ ਹੈ। ਉਹ ਜੇ ਕਹੇ- ਕਹਿੰਦੇ ਨਹੀਂ ਤੇ ਹਰ ਫੇਰੇ ਤੇਰਾਂ ਰੁਪਏ ਪਰਚੀ ਦਿਓ, ਤੇਰਾਂ ਪਰਚੀ ਕਹਿੰਦੇ ਤੇ ਤੇ ਚਾਰ ਗੇੜੇ ਲੱਗੇ ਤੇਰੇ ਚੁੱਕੇ ਬਵੰਜਾ, ਕਿੰਨੇ ਪੈਸੇ ਬਣ ਗਏ? ਕਿੱਥੇ ਗਰੀਬਾਂ ਦੇ ਆ? ਅਸੀਂ ਕੈਂਚੀ ਚੱਪਲਾਂ ਪਾਇਆ ਕੋਈ ਕੁੜਤੇ ਮੈਂ ਫੱਟੇ ਪਾਏ, ਕਿੱਥੇ ਗੁਜ਼ਾਰਾ? ਟੱਬਰ ਪਾਣਾ ਕਿ ਮੈਂ ਭਰਨਾ, ਇਹਨਾਂ ਢਿੱਡ ਭਰਨਾ, ਮਨ ਮਰਜ਼ੀ ਪਰਚੀਆਂ ਲਾਈ ਜਾਂਦੇ, ਕੀ ਕਰ ਸਕਣਾ ਅਸੀਂ?
ਜਿਹੜਾ ਸ਼ਿਕਾਇਤ ਸ਼ਿਕਾਇਤ ਕੀਤੀ ਗਈ?
ਸ਼ਿਕਾਇਤ ਗਏ ਸਿਰ ਮਿਲੇ ਨਹੀਂ, ਅਸੀਂ ਸਿਰ ਗਏ।
ਫੋਨ ਕੀਤਾ।
ਉਹਨਾਂ ਫੋਨ ਤੇ ਨਾਲ ਗੱਲ ਹੋਈ, ਰਿਕਵੈਸਟ ਕੀਤੀ, ਉਹ ਨਹੀਂ ਮੰਨੇ।
ਰਿਕੁਐਸਟ ਕੀਤੀ ਬੜੀ,
ਸਰਕਾਰ ਸਹੂਲਤ ਦੇਣਾ ਜਾਂਦੇ ਤੇ ਗੁੰਡਾਗਰਦੀ ਕਰ ਕਰ ਸਿਰ ਕਰਿੰਦੇ ਬਣਦੇ।